ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਥਕ ਰਵਾਇਤਾਂ ਅਤੇ ਜਾਹੋ ਜਲਾਲ ਨਾਲ ਸ੍ਰੀ ਗੁਰੂ ਰਾਮਦਾਸ ਜੀ ਦੀ 450 ਸਾਲਾ ਗੁਰਿਆਈ ਦਿਵਸ ਅਤੇ ਸ੍ਰੀ ਗੁਰੂ ਅਮਰਦਾਸ ਜੀ ਦੀ 450 ਸਾਲਾ ਜੋਤੀ ਜੋਤ ਦਿਵਸ ਨੂੰ ਸਮਰਪਿਤ ਸ਼ਤਾਬਦੀ ਸਮਾਗਮ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਸ੍ਰੀ ਅੰਮ੍ਰਿਤਸਰ ਅਤੇ ਗੁਰਦੁਆਰਾ ਬਾਉਲੀ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਕਰਵਾਏ ਜਾ ਰਹੇ ਨੇ, ਜਿਸ ਦੇ ਸਬੰਧ ਵਿੱਚ ਅੱਜ ਇਕੱਤਰਤਾ ਹਾਲ ਦਫ਼ਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਵਿਖੇ ਸ਼ਤਾਬਦੀਆਂ ਦੇ ਸਬੰਧ ਵਿੱਚ ਇਕੱਤਰਤਾ ਹੋਈ, ਜਿਸ ਵਿੱਚ ਸ਼ਤਾਬਦੀਆਂ ਦੇ ਸਬੰਧ ਵਿੱਚ ਕੀਤੇ ਗਏ ਪ੍ਰਬੰਧਾਂ ਨੂੰ ਧਿਆਨ ਵਿੱਚ ਲਿਆਂਦਾ ਗਿਆ ਅਤੇ ਰਹਿੰਦੇ ਪ੍ਰਬੰਧਾਂ ਨੂੰ ਸੁਚੱਜੇ ਢੰਗ ਨਾਲ ਸੰਪੂਰਨ ਕਰਨ ਹਿੱਤ ਵਿਚਾਰ ਵਟਾਂਦਰਾ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਸਿੱਖ ਸੰਪਰਦਾਵਾਂ, ਸਿੱਖ ਸੰਸਥਾਵਾਂ ਅਤੇ ਸਮੁੱਚੇ ਤੌਰ ਤੇ ਸਿੱਖ ਸੰਗਤ ਦੇ ਭਰਪੂਰ ਸਹਿਯੋਗ ਦੇ ਨਾਲ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਦਾ ਜਿਹੜਾ ਦਿਹਾੜਾ, 450 ਸਾਲਾ ਦਿਹਾੜਾ ਸ਼ਤਾਬਦੀ ਮਨਾ ਰਹੇ ਹਾਂ ਔਰ ਧੰਨ ਧੰਨ ਸਤਿਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਗੱਦੀ ਦਿਹਾੜਾ ਜਿਹੜਾ 450 ਸਾਲਾ, ਉਹ ਵੀ ਸ਼ਤਾਬਦੀ ਦੇ ਰੂਪ 'ਚ ਬੜੇ ਵੱਡੇ ਪੱਧਰ ਤੇ ਇਹ ਦੋ ਵੱਡੀਆਂ ਸ਼ਤਾਬਦੀਆਂ ਸਮੁੱਚੇ ਪੰਥ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਚੇਚੇ ਤੌਰ ਤੇ ਮਨਾਈਆਂ ਜਾ ਰਹੀਆਂ ਨੇ। 15, 16, 17 ਤੇ 18, ਇਹ ਸਮੁੱਚੇ ਤੌਰ ਤੇ ਜਿਹੜੇ 4 ਦਿਨ ਦਾ ਵੱਡਾ ਸਮਾਗਮ ਨੇ, ਜਿਹੜੇ ਧਾਰਮਿਕ ਸਮਾਗਮ ਨੇ, ਇਹ ਗੋਇੰਦਵਾਲ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਸਾਰੇ ਕੇਂਦਰਿਤ ਹੋਣੇ ਆ ਔਰ ਉੱਥੇ ਹੀ ਸਾਰੇ ਵੱਡੇ ਪੱਧਰ ਉੱਤੇ ਸਾਰੀ ਸ਼ਤਾਬਦੀਆਂ ਜਿਹੜੀਆਂ ਦੋਨੋਂ ਮਨਾਈਆਂ ਜਾ ਰਹੀਆਂ ਨੇ ਸਮੁੱਚੇ ਸਿੱਖ ਸੰਗਤਾਂ ਦੇ ਵੱਡੇ ਸਹਿਯੋਗ ਦੇ ਨਾਲ। ਇਹਨਾਂ ਦੇ ਸਾਰੇ 4 ਦਿਨ ਦੇ ਜਿਹੜੇ ਪ੍ਰੋਗਰਾਮ ਨੇ, ਜਿਹੜੇ ਫਾਈਨਲ ਹੋਏ ਨੇ, ਨਿਰਧਾਰਤ ਕੀਤੇ ਗਏ ਆ, ਉਹ ਪ੍ਰੋਗਰਾਮਾਂ ਦੀ ਸਮੁੱਚੇ ਸਾਰੇ 4 ਦਿਨ ਦੇ ਪ੍ਰੋਗਰਾਮਾਂ ਦੀ ਕਾਮਯਾਬੀ ਵਾਸਤੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਧਰਮ ਪ੍ਰਚਾਰ ਵੱਲੋਂ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਕਾਹਲਵਾਂ ਸਾਹਿਬ, ਸਰਦਾਰ ਪ੍ਰਤਾਪ ਸਿੰਘ ਸਕੱਤਰ ਸਾਹਿਬ ਤੇ ਸਰਦਾਰ ਸਤਬੀਰ ਸਿੰਘ ਉਹਨਾਂ ਦੇ ਪ੍ਰਧਾਨ ਸਾਹਿਬ ਦੇ ਰਾਏ ਦੇ ਨਾਲ ਜਿਹੜੀਆਂ ਸਬ ਕਮੇਟੀਆਂ ਬਣੀਆਂ ਸੀ, ਸਾਰੇ ਪ੍ਰਬੰਧਾਂ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ, ਉਹਦੀ ਕਾਮਯਾਬੀ ਵਾਸਤੇ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲਾਤ ਨਾ ਆਵੇ ਸਿੱਖ ਸੰਗਤਾਂ ਨੂੰ ਸ਼ਤਾਬਦੀਆਂ ਸ਼ਮੂਲੀਅਤ ਕਰਨ ਵੇਲੇ, ਦਰਸ਼ਨ ਦੀਦਾਰੇ ਕਰਨ ਵੇਲੇ ਤੇ ਯਾਤਰਾ ਕਰਨ ਵੇਲੇ, ਉਹਨਾਂ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਜਿਹੜੇ ਇੱਕ ਬੜੀ ਵੱਡੀ ਪ੍ਰੋਗਰਾਮ ਨੇ, ਨਗਰ ਕੀਰਤਨ ਔਰ ਲੰਗਰਾਂ ਦਾ ਪ੍ਰਬੰਧ, ਰਿਹਾਇਸ਼ ਦਾ ਪ੍ਰਬੰਧ, ਗੱਤਕੇ ਦੇ ਜਿਹੜੇ ਜੌਹਰ ਹੋਣੇ ਨੇ, ਉਹ ਜਿਸ ਤਰ੍ਹਾਂ ਦਾ ਸਾਰਾ ਵੱਡੀਆਂ ਪੰਜ ਸੱਤ ਕਮੇਟੀਆਂ ਤਕਰੀਬਨ ਬਣੀਆਂ ਸੀ, ਇਹਨੂੰ ਕੋਆਰਡੀਨੇਟ ਕਰਨ ਵਾਸਤੇ ਸਾਰੇ ਪ੍ਰਬੰਧ ਨੂੰ, ਤੇ ਉਹ ਸਾਰੇ ਕੋਆਰਡੀਨੇਟਰ ਨੇ ਜਿਹੜੇ ਵਿਸ਼ੇਸ਼ ਤੌਰ ਤੇ ਨੇ ਸਾਰੀਆਂ ਸਬ ਕਮੇਟੀਆਂ ਦੇ, ਕਿਉਂਕਿ ਭਾਵੇਂ ਪਿਛਲੇ ਦਿਨਾਂ ਦੇ ਵਿੱਚ ਸਬ ਕਮੇਟੀਆਂ ਦੇ ਜਿੰਨੇ ਮੈਂਬਰ ਸਾਹਿਬਾਨ ਨੇ, ਉਹਨਾਂ ਦੀ ਸਤਿਕਾਰਯੋਗ ਪ੍ਰਧਾਨ ਸਾਹਿਬ ਨੇ ਇਸੇ ਇਕੱਤਰਤਾ ਘਰ ਦੇ ਵਿੱਚ ਉਹਨਾਂ ਮੀਟਿੰਗ ਲਈ, ਸਾਰਿਆਂ ਦੀ ਰਾਏ ਵਿਚਾਰ ਲਈ, ਸਾਰਿਆਂ ਨੇ ਰਾਏ ਵਿਚਾਰ ਕੀਤੀ ਗਈ ਕਿ ਕਿਸ ਤਰੀਕੇ ਦੇ ਨਾਲ ਆਪਾਂ ਇਹ ਜਿਹੜੀਆਂ ਸ਼ਤਾਬਦੀਆਂ ਕਾਮਯਾਬ ਕਰਨੀਆਂ ਨੇ, ਸੰਗਤ ਦੀ ਆਓ ਭਗਤ ਵਾਸਤੇ ਜੋ ਜੋ ਸਾਡੇ ਲੋੜੀਂਦੇ ਪ੍ਰਬੰਧ ਨੇ ਕਿਸ ਤਰੀਕੇ ਨਾਲ ਕਰਨੇ ਨੇ, ਉਹਨਾਂ ਨੇ ਆਪਣਾ ਰਾਏ ਮਸ਼ਵਰਾ ਵੀ ਦਿੱਤਾ ਔਰ ਉਹਦੇ ਮੁਤਾਬਕ ਪ੍ਰਧਾਨ ਸਾਹਿਬ ਨੇ ਜੋ ਬੇਨਤੀ ਕੀਤੀ, ਸਾਰੇ ਜਿਹੜੇ ਕੋਆਰਡੀਨੇਟਰ ਕਹਿੰਦਾ ਸਬ ਕਮੇਟੀਆਂ ਦੇ ਮੈਂਬਰ ਸਾਹਿਬਾਨ ਨੇ, ਉਹ ਬੜੀ ਮਿਹਨਤ ਮੁਸ਼ੱਕਤ ਤੇ ਭਾਵਨਾ ਦੇ ਨਾਲ ਸਾਰੇ ਪ੍ਰਬੰਧ ਜਿਹੜੇ ਆ ਉਹ ਕਰ ਰਹੇ ਆ। ਨਾਲ ਦੀ ਨਾਲ ਜਿਹੜੇ ਇਹਨਾਂ ਸਬ ਕਮੇਟੀਆਂ ਦੇ ਕੋਆਰਡੀਨੇਟਰ ਨੇ, ਜਿਨ੍ਹਾਂ ਦੀ ਡਿਊਟੀ ਹੈ ਕਿ ਉਹ ਸਬ ਕਮੇਟੀ ਦੀ ਮੀਟਿੰਗ ਕਿਵੇਂ ਕਰਨੀ ਹੈ, ਕਦੋਂ ਕਰਨੀ ਹੈ, ਕਿੱਥੇ ਕਰਨੀ ਹੈ ਔਰ ਸਬ ਕਮੇਟੀ ਦੀ ਡਿਊਟੀ ਕੀ ਹੈ, ਉਹ ਸਾਰੇ ਪ੍ਰਤੀ ਸਬ ਕਮੇਟੀ ਨੂੰ ਅਵੇਅਰ ਕਰਨਾ ਔਰ ਪ੍ਰਬੰਧਾਂ ਦੇ ਸੰਬੰਧ ਵਿੱਚ ਉਹਨਾਂ ਦਾ ਜੋ ਬਣਦਾ ਯੋਗਦਾਨ ਉਹ ਲੈ ਕੇ ਔਰ ਉਹਨੂੰ ਹੋਰ ਪ੍ਰੈਕਟੀਕਲ ਸ਼ੇਪ ਵਿੱਚ ਲਿਆਉਣਾ, ਪ੍ਰਬੰਧ ਕਰਨਾ, ਇਹ ਕੋਆਰਡੀਨੇਟਰ ਦਾ ਮੇਨ ਕੰਮ ਹੁੰਦਾ। ਸੋ ਕੋਆਰਡੀਨੇਟਰ ਦੀ ਅੱਜ ਮੀਟਿੰਗ ਜਿਹੜੀ ਹੈ ਇੱਥੇ ਇਕੱਤਰਤਾ ਹਾਲ ਦੇ ਵਿੱਚ ਕੀਤੀ ਗਈ ਹੈ। ਜੇ ਹੁਣ ਤੱਕ ਜਿੰਨੀਆਂ ਤਿਆਰੀਆਂ ਹੋ ਸਕੀਆਂ ਨੇ, ਕੀਤੀਆਂ ਗਈਆਂ ਨੇ, ਉਹਦੇ ਬਾਰੇ ਸਾਰੀ ਜਾਣਕਾਰੀ ਹਾਸਲ ਕੀਤੀ ਹੈ ਤੇ ਆਉਣ ਵਾਲੇ ਸਮੇਂ ਵਿੱਚ, ਕਿਉਂਕਿ ਟਾਈਮ ਬਹੁਤ ਥੋੜ੍ਹਾ ਰਹਿ ਗਿਆ ਸ਼ਤਾਬਦੀਆਂ ਦਾ, ਤੇ 15 ਤੋਂ ਜਿਹੜੀ 15 ਤਰੀਕ ਹੈ ਬਿਲਕੁਲ ਆਈ ਪਈ ਹੈ ਔਰ ਨਗਰ ਕੀਰਤਨ ਜਿਹੜੇ ਉਸ ਤੋਂ ਪਹਿਲਾਂ ਦੋ ਨਗਰ ਕੀਰਤਨ ਨੇ, ਇੱਕ ਸੰਤ ਸਾਹਿਬ ਤੋਂ ਆਰੰਭ ਹੋਣਾ ਹੈ ਤੇ ਇੱਕ ਬਾਬਾ ਬਿਧੀ ਚੰਦ ਆਪਣਾ ਸੰਪਰਦਾ ਵੱਲੋਂ ਉਹਨਾਂ ਦੇ ਹੈੱਡਕੁਆਟਰ ਤੋਂ ਚੱਲਣਾ, ਇੱਕ ਡੇਰਾ ਸਾਹਿਬ ਤੋਂ ਗੋਇੰਦਵਾਲ ਸਾਹਿਬ ਆਪਣਾ ਚੋਹਲਾ ਸਾਹਿਬ ਲਾਗੋਂ ਇੱਕ ਨਗਰ ਕੀਰਤਨ ਉਧਰੋਂ ਆਉਣਾ। ਇਹਨਾਂ ਸਾਰਿਆਂ ਦਾ ਪ੍ਰਬੰਧ, ਉਹਨਾਂ ਦਾ ਰੂਟ ਦਾ ਪ੍ਰਬੰਧ, ਕਿੱਥੋਂ ਲੰਘਣਾ ਤੇ ਕੀ ਕੀ ਲੋੜੀਂਦੇ ਪ੍ਰਬੰਧ ਨੇ, ਸਾਰੇ ਵਿਚਾਰ ਬੜੇ ਵਿਸਤਾਰ ਦੇ ਨਾਲ ਵਿਚਾਰ ਵਟਾਂਦਰਾ ਹੋਇਆ। ਬਾਕੀ ਜਿਹੜੇ ਪ੍ਰੋਗਰਾਮ ਨੇ, ਬਾਕੀ ਜਿਹੜੇ ਸਬ ਕਮੇਟੀਆਂ ਬਣੀਆਂ ਵੱਖ ਵੱਖ, ਜਿਵੇਂ ਸਟੇਜ ਦਾ ਪ੍ਰਬੰਧ ਹੈ, ਲੰਗਰ ਦਾ ਪ੍ਰਬੰਧ ਹੈ, ਰਿਹਾਇਸ਼ ਦਾ ਪ੍ਰਬੰਧ ਹੈ, ਟਰਾਂਸਪੋਰਟ ਦਾ ਪ੍ਰਬੰਧ ਹੈ, ਗੱਤਕੇ ਦੇ ਜਿਹੜੇ ਜੌਹਰ ਹੋਣੇ ਉਹ ਪ੍ਰਬੰਧ ਹੈ। ਇਸ ਤਰ੍ਹਾਂ ਦੇ ਬਹੁਤ ਇੰਪੋਰਟੈਂਟ, ਬੜੇ ਮਹੱਤਵਪੂਰਨ ਜਿਹੜੇ ਕੰਮ ਨੇ, ਡਿਊਟੀਆਂ ਨੇ, ਉਹ ਸਾਰੇ ਮੈਂਬਰ ਸਾਹਿਬਾਨ ਦੀਆਂ ਸਬ ਕਮੇਟੀਆਂ ਬਣੀਆਂ ਨੇ, ਉਹਨਾਂ ਦੇ ਕੋਆਰਡੀਨੇਟਰ ਨੇ, ਉਹਨਾਂ ਦੀ ਮੀਟਿੰਗ ਹੋਈ ਹੈ। ਮੀਟਿੰਗ ਵਿਸਥਾਰ ਦੇ ਨਾਲ ਸਾਰੇ ਵਿਚਾਰ ਵਟਾਂਦਰਾ ਕੀਤਾ ਗਿਆ, ਹੁਣ ਤੱਕ ਕੀ ਹੋ ਸਕਿਆ, ਆਉਣ ਵਾਲੇ ਸਮੇਂ 'ਚ ਕੀ ਕਰਨ ਵਾਲਾ ਜ਼ਰੂਰੀ ਬਣਦਾ ਕੀਤਾ ਜਾਵੇ। ਇਹ ਸਾਰਾ ਕੁਝ ਬੜੇ ਵਿਚਾਰ ਨਾਲ, ਵਿਸਤਾਰ ਨਾਲ ਵਿਚਾਰ ਵਟਾਂਦਰਾ ਹੋਇਆ ਔਰ ਕੋਸ਼ਿਸ਼ ਕੀਤੀ ਜਾਊਗੀ ਸਤੰਬਰ ਦੇ ਪਹਿਲੇ ਹਫ਼ਤੇ, ਤਕਰੀਬਨ 10 ਕੁ ਦਿਨ ਪਹਿਲਾਂ ਇਹ ਸਾਰੇ ਕੋਆਰਡੀਨੇਟਰ ਦੁਬਾਰਾ ਮੀਟਿੰਗ ਕੀਤੀ ਜਾਵੇ। ਉਹ ਮੀਟਿੰਗ ਅਸੀਂ ਕੋਸ਼ਿਸ਼ ਕਰਾਂਗੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਹੋਵੇ, ਤਾਂ ਕਿ ਸਾਰੇ ਪ੍ਰਬੰਧ ਜਿਹੜੇ ਆ ਹੋਰ ਰਹਿੰਦੇ ਆ, ਉਹਨਾਂ ਦੇ ਵੱਲ ਉਚੇਚਾ ਧਿਆਨ ਦੇ ਕੇ ਸਾਰੇ ਪ੍ਰਬੰਧ ਸੁਚਾਰੂ ਢੰਗ ਨਾਲ ਚਲਾਏ ਜਾਣ। ਸੋ ਅੱਜ ਕੋਆਰਡੀਨੇਟਰ ਦੀ ਮੀਟਿੰਗ ਸੀ ਤੇ ਸਕੱਤਰ ਸਾਹਿਬਾਨ ਵੀ ਸਾਰੇ ਹਾਜ਼ਰ ਹੋਏ। ਇਹਨਾਂ ਨੂੰ ਬੇਨਤੀ ਕੀਤੀ ਗਈ ਹੈ, ਕਿਉਂਕਿ ਇਹਨਾਂ ਕੋਲ ਬਹੁਤ ਵੱਡਾ ਤਜਰਬਾ ਪ੍ਰਬੰਧ ਦਾ, ਬੜਾ ਵੱਡਾ ਸ਼ਤਾਬਦੀਆਂ ਮਨਾਉਣ ਦਾ, ਬੜੇ ਸਿਆਣੇ ਸਾਰੇ ਕੋਆਰਡੀਨੇਟਰ ਨੇ ਸਾਰੇ ਦਫ਼ਤਰ ਦੇ, ਔਰ ਇਹਨਾਂ ਨੂੰ ਇਹੀ ਬੇਨਤੀ ਕੀਤੀ ਹੈ ਕਿ ਸੰਗਤਾਂ ਆਉਣਾ, ਸੰਗਤਾਂ ਦੀ ਆਪਾਂ ਸੇਵਾ 'ਚ ਹਾਜ਼ਰ ਹਾਂ ਸਾਰੇ ਰਲ ਮਿਲ ਕੇ ਤੇ ਭਾਵਨਾ ਦੇ ਨਾਲ ਆਪਾਂ ਸੰਗਤਾਂ ਨੂੰ ਜੀ ਆਇਆਂ ਕਹਿਣਾ। ਕਿਸੇ ਤਰ੍ਹਾਂ ਦੀ ਵੀ ਸੁੱਖ ਸੁਵਿਧਾ ਦੇ ਸੰਬੰਧ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਸੰਗਤ ਨੂੰ ਆਵੇ, ਬੜੇ ਆਰਾਮ ਨਾਲ ਸੰਗਤ ਆਵੇ, ਦਰਸ਼ਨ ਦਿਦਾਰੇ ਕਰੇ, ਸਾਰੇ ਪ੍ਰੋਗਰਾਮ ਸ਼ਮੂਲੀਅਤ ਉਹਨਾਂ ਦੀ ਹੋਵੇ। ਸਾਰੀਆਂ ਸੰਪਰਦਾਵਾਂ ਦੇ ਬੜੇ ਵੱਡੇ ਮੁਖੀ ਸਾਹਿਬਾਨ ਆਉਣੇ ਆ, ਸਾਰੀਆਂ ਸੰਪਰਦਾਵਾਂ ਦਾ ਉੱਥੇ ਪੜਾਅ ਹੋਣੇ ਆ।
ਤੇ 4 ਦਿਨ ਦਾ ਪ੍ਰੋਗਰਾਮ ਹੈ। 4 ਦਿਨ ਦਾ ਪ੍ਰੋਗਰਾਮ ਬਹੁਤ ਹੀ ਵੱਡੀ ਮਹੱਤਤਾ ਰੱਖਦਾ। ਇਸ ਵਾਸਤੇ ਉਸੇ ਹੀ ਵਿਸ਼ਾਲ ਹਿਰਦੇ ਦੇ ਨਾਲ ਵਿਸ਼ਾਲ ਪ੍ਰਬੰਧ ਸਾਨੂੰ ਕਰਨੇ ਪੈਣੇ ਆ ਤੇ ਸਾਰੇ ਕੰਮ ਪ੍ਰਬੰਧ ਕਰਨ ਵਾਸਤੇ ਸਾਰਾ ਵਿਚਾਰ ਵਟਾਂਦਰਾ ਹੋਇਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਸਾਰਿਆਂ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸ਼ਤਾਬਦੀ ਦੀ ਜਿਹੜੀ ਸੇਵਾ ਤਗੜੇ ਹੋ ਕੇ ਉਹਨਾਂ ਤੋਂ ਲੈਣ, ਇਹ ਤਗੜੇ ਹੋ ਕੇ ਸੇਵਾ ਕਰਨ, ਆਪਾਂ ਗੁਰੂ ਸਾਹਿਬ ਦੀ ਖੁਸ਼ੀਆਂ ਦੇ ਪਾਤਰ ਬਣ ਸਕੀਏ। ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।